ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਅੱਜ ਆਪਾਂ ਵੀਡੀਓ ਅੱਜ ਆਪਣੇ ਪੂਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਫੈਲੀ ਹੋਈ ਆ ਅਤੇ ਬਹੁਤ ਜ਼ਿਆਦਾ ਫਾਰਮਰ ਨੂੰ ਇਹਦੇ ਬਾਰੇ ਪਤਾ ਵੀ ਨਹੀਂ ਕਿ ਬਿਮਾਰੀ ਹੈ ਕੀ, ਕਿਵੇਂ ਫੈਲਦੀ ਆ, ਕੀ ਲੱਛਣ ਆ, ਆਪਾਂ ਕੀ ਕਰ ਸਕਦੇ ਹਾਂ, ਕੀ ਇਲਾਜ ਆ ਅਤੇ ਕਿਵੇਂ ਪਤਾ ਕਰ ਸਕਦੇ ਕਿ ਵਾਕਈ ਇਹ ਉਹੀ ਬਿਮਾਰੀ ਆ। ਬਿਮਾਰੀ ਦਾ ਨਾਂ ਹੈਗਾ ਬਰੂਸੈਲੋਸਿਸ। ਇਹ ਆਪਣੇ ਫਾਰਮਾਂ ਦੇ ਵਿੱਚ, ਘਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਬਿਮਾਰੀ ਫੈਲ ਚੁੱਕੀ ਆ। ਇਹ ਬੈਕਟੀਰੀਆ ਦੀ ਬਿਮਾਰੀ ਹੈ। ਬੈਕਟੀਰੀਆ ਮਤਲਬ ਕਿ ਇਹ ਬੈਕਟੀਰੀਆ ਹੁੰਦਾ ਇੱਕ ਬਰੂਸੈਲਾ ਅਬੋਟਸ। ਇਹ ਬੈਕਟੀਰੀਆ ਇਹ ਬਿਮਾਰੀ ਕਰਦਾ ਵਾ। ਇਹਦਾ ਮੇਨ ਲੱਛਣ ਕੀ ਆ ਕਿ ਪਸ਼ੂ ਅਖੀਰਲੇ 3 ਮਹੀਨੇ, ਜਾਣੀ ਕਿ ਪਸ਼ੂ ਸੂਣ ਵਾਲਾ ਪਸ਼ੂ ਹੈਗਾ, ਅਖੀਰਲੇ 3 ਮਹੀਨੇ ਮਤਲਬ ਕਿ 7ਵਾਂ, 8ਵਾਂ ਅਤੇ 9ਵਾਂ ਮਹੀਨੇ ਦੇ ਵਿੱਚ ਪਸ਼ੂ ਬੱਚਾ ਆਪਦਾ ਫਲ ਸਿੱਟ ਦਿੰਦਾ। ਇਹ ਬਿਮਾਰੀ ਨਾਲ ਲਗਭਗ ਆਪਣੇ 10% ਪਸ਼ੂ ਪ੍ਰਭਾਵਿਤ ਹੈ ਇਸ ਬਿਮਾਰੀ ਦੇ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ। ਦੇਖ ਕੇ ਚੱਲੋ, ਜੇ 100, ਜੇ ਆਪਣੇ ਲੱਖ ਪਸ਼ੂ ਹੈਗਾ ਵਾ ਹੈ ਨਾ, ਤਾਂ ਉਹਦੇ ਵਿੱਚੋਂ 10,000 ਪਸ਼ੂ ਇਹ ਬਿਮਾਰੀ ਨਾਲ ਪ੍ਰਭਾਵਿਤ ਆ ਅਤੇ ਆਪਾਂ ਨੂੰ ਪਤਾ ਹੀ ਨਹੀਂ ਕਿ ਆਪਣੇ ਪਸ਼ੂ ਨੂੰ ਬਿਮਾਰੀ ਆ। ਦੇਖੋ ਕਿਸ ਤਰ੍ਹਾਂ ਇਹ ਬਿਮਾਰੀ ਫੈਲੀ ਹੋਈ ਆ ਆਪਣੇ ਫਾਰਮਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ। ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਇਹ ਬਿਮਾਰੀ ਬੰਦਿਆਂ ਦੇ ਵਿੱਚ ਵੀ ਫੈਲਦੀ ਹੈ, ਆਪਣੇ ਇਨਸਾਨਾਂ ਦੇ ਵਿੱਚ ਵੀ ਫੈਲਦੀ ਹੈ ਅਤੇ ਬਹੁਤ ਹੀ ਘਾਤਕ ਰੂਪ ਨਾਲ ਆਉਂਦੀ ਹੈ ਅਤੇ ਇਹਦਾ ਇਲਾਜ ਕੋਈ ਇਲਾਜ ਨਹੀਂ ਹੈ ਬਿਮਾਰੀ ਦਾ। ਹੁਣ ਜੇ ਆਪਾਂ ਗੱਲ ਕਰੀਏ ਕਿ ਬਿਮਾਰੀ ਹੁੰਦੀ ਕਿਹੜੇ ਕਿਹੜੇ ਜਾਨਵਰਾਂ ਨੂੰ ਆ, ਇਹ ਗਾਂ ਹੋ ਜਾਂਦੀ ਆ, ਮੱਝ, ਭੇਡ, ਬੱਕਰੀ, ਸੂਰ, ਕੁੱਤਾ, ਇਹਨਾਂ ਸਾਰਿਆਂ ਜਾਤੀਆਂ ਦੇ ਵਿੱਚ, ਸਾਰੀਆਂ ਸਪੀਸ਼ੀਜ਼ ਦੇ ਵਿੱਚ ਇਹ ਬਿਮਾਰੀ ਪਾਈ ਗਈ ਆ। ਅਤੇ ਸਭ ਤੋਂ ਪਹਿਲਾ ਕੇਸ ਆਪਣੇ ਇੰਡੀਆ ਦੇ ਵਿੱਚ 1942 ਦੇ ਵਿੱਚ ਦੇਖਿਆ ਗਿਆ ਸੀ ਬਿਮਾਰੀ ਦਾ, ਵੀ ਸਭ ਤੋਂ ਪਹਿਲਾਂ 1942 ਦੇ ਵਿੱਚ ਇਹ ਬਿਮਾਰੀ ਆਈ ਸੀਗੀ। ਆਪਣੇ ਹੈਗੀ ਤੋਂ ਪਹਿਲਾਂ ਹੀ ਹੋਏਗੀ ਤਾਂ ਪਹਿਲਾਂ ਹੀ, ਪਰ 1942 ਵਿੱਚ ਪਤਾ ਲੱਗ ਗਿਆ ਕਿ ਵਾਕਈ ਇਹ ਇਹੀ ਬਿਮਾਰੀ ਆ। ਅਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਇਹ ਬਿਮਾਰੀ ਫੈਲਦੀ ਕਿਵੇਂ ਆ, ਫੈਲਾਅ ਦਾ ਕਾਰਨ ਕੀ ਆ? ਇੱਕ ਤਾਂ ਖਾਣ ਨਾਲ, ਪਸ਼ੂ ਦੇ ਪੱਠਿਆਂ ਦੇ ਵਿੱਚ ਪਾਣੀ ਦੇ ਨਾਲ, ਜਿਹੜਾ ਪਸ਼ੂ ਮੰਨ ਲਓ ਕਿ ਪਸ਼ੂ ਬਿਮਾਰ ਆ, ਇਹ ਬਿਮਾਰੀ ਨਾਲ ਪ੍ਰਭਾਵਿਤ ਆ, ਉਹ ਦੂਸਰੇ ਪਸ਼ੂ ਨੂੰ ਕਿਵੇਂ ਬਿਮਾਰੀ ਲਾਊਗਾ? ਇਹ ਕਹਿਣ ਦਾ ਮਤਲਬ ਇਹ ਆ, ਖਾਣ ਨਾਲ ਮੰਨ ਲਓ ਇੱਕ ਪਸ਼ੂ ਨੂੰ ਪੱਠੇ ਖਾ ਰਿਹਾ, ਉਹੀ ਪੱਠੇ ਉਹਦੇ ਮੂੰਹ 'ਚੋਂ ਸਲਾਈਵਾ ਡਿੱਗੂਗਾ, ਜੇ ਲਾਲਾਂ ਡਿੱਗਣਗੀਆਂ ਤਾਂ ਉਹ ਜਿਹੜੇ ਪੱਠੇ ਹੋਣਗੇ ਉਹੀ ਆਪਾਂ ਜਦੋਂ ਦੂਸਰੇ ਪਸ਼ੂ ਨੂੰ ਪਾਉਂਦੇ ਹਾਂ ਤਾਂ ਉਦੋਂ ਵੀ ਇਹ ਬਿਮਾਰੀ ਫੈਲਦੀ ਆ।
ਅਤੇ ਦੂਸਰੀ ਗੱਲ ਕਰੀਏ ਆਪਾਂ ਚਮੜੀ ਨਾਲ, ਚਮੜੀ ਨਾਲ ਕਿਵੇਂ ਫੈਲਦੀ ਆ? ਮੰਨ ਲਓ ਕੋਈ ਪਸ਼ੂ ਸੂਇਆ ਹੈ, ਉਹਦੀ ਜੇਰ, ਪਹਿਲੀ ਗੱਲ ਇਹਦੇ ਪਸ਼ੂ ਦੇ ਵਿੱਚ ਜੇਰ ਨਹੀਂ ਪੈਂਦੀ, ਉਹ ਆਪਾਂ ਬਾਅਦ ਵਿੱਚ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਲੱਛਣ ਹੁੰਦੇ ਆ। ਹੁਣ ਆਪਾਂ ਤਾਂ ਫੈਲਣਾ ਕਰਨਾ ਵਾ। ਮਾਰਲਾ ਮੰਗਰੂ ਮਾਰਲਾ ਮਗਰਲਾ ਡਿਸਚਾਰਜ ਜਿਹੜਾ ਆਇਆ ਹੈ, ਉਹ ਡਿਸਚਾਰਜ ਕਿਸੇ ਹੋਰ ਪਸ਼ੂ ਦੇ ਕੋਈ ਜ਼ਖਮ ਆ ਜਾਂ ਆਪਣੇ ਜ਼ਖਮ ਆ, ਉਹ ਜ਼ਖਮ ਦੇ ਉੱਤੇ ਪੈ ਜਾਵੇ ਤਾਂ ਇਹ ਉਦੋਂ ਬਿਮਾਰੀ ਦੂਸਰੇ ਪਸ਼ੂ ਨੂੰ ਜਾਂ ਇਨਸਾਨ ਨੂੰ ਫੈਲਦੀ ਹੈ। ਸਭ ਤੋਂ ਵੱਧ ਇਹ ਬਿਮਾਰੀ ਪੂਛ ਰਾਹੀਂ ਫੈਲਦੀ ਆ, ਕਿਉਂਕਿ ਡਿਸਚਾਰਜ ਨਾਲ ਜਿਹੜਾ ਮਗਰ ਡਿਸਚਾਰਜ ਹੋਊਗਾ, ਉਹ ਪਸ਼ੂ ਨੇ ਪੂਛ ਮਾਰੀ ਜਾਣੀ ਆ। ਉਹ ਪੂਛ ਨਾਲ ਜਦੋਂ ਅੱਖ ਵਿੱਚ, ਜੇ ਮੰਨ ਲਓ ਆਪਾਂ ਪਸ਼ੂ ਦੇ ਕੋਲ ਜਾਂ ਪਸ਼ੂ ਪੂਛ ਮਾਰਦਾ, ਕਈ ਵਾਰੀ ਅੱਖ ਨਾਲ ਆਪਣੇ ਲੱਗ ਜਾਂਦਾ, ਉਹ ਡਿਸਚਾਰਜ ਅੱਖ ਨਾਲ ਕੰਜਕਟਾਈਵਾ ਹੁੰਦਾ, ਉਹਦੇ ਨਾਲ ਫੈਲ ਕੇ ਵੀ ਆਪਣੇ ਸਰੀਰ ਦੇ ਵਿੱਚ ਪਹੁੰਚਦੀ ਆ। ਖਾਣ ਨਾਲ, ਚਮੜੀ ਰਾਹੀਂ ਜ਼ਖਮ ਹੋਵੇ ਪਸ਼ੂ ਦੀ ਪੂਛ ਨਾਲ ਅਤੇ ਅੱਖ ਨਾਲ, ਇਹ ਆਪਣੇ ਹੋ ਗਿਆ। ਅਤੇ ਜਿਹੜੇ ਪਸ਼ੂ ਬਿਮਾਰ ਆ, ਉਹਨਾਂ ਦੇ ਦੁੱਧ ਰਾਹੀਂ ਵੀ ਇਹ ਬਿਮਾਰੀ ਫੈਲਦੀ ਆ। ਅਤੇ ਲਗਭਗ ਮੰਨ ਲਓ ਇੱਕ ਦੁੱਧ ਆ, ਦੁੱਧ ਵਿੱਚ 4 ਮਹੀਨੇ ਤੱਕ ਇਹ ਬਿਮਾਰੀ ਰਹਿੰਦੀ ਆ। 4 ਮਹੀਨੇ ਤੱਕ ਇਹ ਬੈਕਟੀਰੀਆ ਲਗਭਗ ਇਹ ਜਿਉਂਦਾ ਰਹਿੰਦਾ। ਇਹ ਇੱਕ ਹੋਰ ਤੁਹਾਨੂੰ ਰੌਚਕ ਗੱਲ ਦੱਸੂਗਾ ਇਹਦੇ ਬਾਰੇ ਮੈਂ ਵੀ, ਜਿਹੜੀ ਇਹ ਬਿਮਾਰੀ ਹੈ ਨਾ, ਇਹ ਡਾਇਰੈਕਟ ਇਸ ਤਰ੍ਹਾਂ ਐਵੇਂ ਨਹੀਂ ਫੈਲਦੀ ਇਹ ਕਿ ਮੰਨ ਲਓ ਕੋਈ ਪਸ਼ੂ ਹੈ, ਉਹਨੂੰ ਬਿਮਾਰੀ ਹੈ ਤਾਂ ਉਹ ਬਿਮਾਰੀ ਬਿਮਾਰੀ ਫੈਲਾਈ ਜਾਊਗਾ, ਉਹ ਐਂ ਨਹੀਂ ਫੈਲਦੀ ਇਹ। ਇਹ ਮੇਨਲੀ ਮਗਰਲਾ ਡਿਸਚਾਰਜ ਰਾਹੀਂ ਹੀ ਬਿਮਾਰੀ ਇਹ ਫੈਲੂਗੀ, ਐਵੇਂ ਇਹ ਬਿਮਾਰੀ ਨਹੀਂ ਫੈਲਦੀ ਗੀ। ਜਾਂ ਪਸ਼ੂ ਦੇ ਇਨਫੈਕਸ਼ਨ, ਪਸ਼ੂ ਦਾ ਬਲੱਡ ਹੈਗਾ, ਉਹ ਮੰਨ ਲਓ ਕਿਸੇ ਦਾ ਬਲੱਡ ਕੱਢਿਆ, ਉਹ ਆਪਣੇ ਕਿਸੇ ਦੇ ਵੀ ਆਪਣੇ ਬਲੱਡ ਪੈ ਗਿਆ ਜ਼ਖਮ ਰਾਹੀਂ, ਸਕਿਨ ਰਾਹੀਂ ਫੈਲ ਕੇ, ਤਾਂ ਉਦੋਂ ਇਹ ਬਿਮਾਰੀ ਫੈਲ ਜਾਂਦੀ ਆ। ਅਤੇ ਇਹ ਮੇਨ ਸਭ ਤੋਂ ਵੱਧ ਘਾਤਕ ਬਿਮਾਰੀ ਉਦੋਂ ਹੁੰਦੀ ਆ ਜੋ ਮੰਨ ਲਓ ਕੋਈ ਪਸ਼ੂ ਸੂਣ ਵਾਲਾ, ਉਹਦੇ ਸੂਣ ਤੋਂ ਪਹਿਲਾਂ, ਸੂੰਦੇ ਸਮੇਂ ਅਤੇ ਸੂਣ ਤੋਂ ਬਾਅਦ, ਬਸ ਇਹ ਸੂਣ ਤੋਂ ਬਾਅਦ ਮਹੀਨੇ ਤੱਕ ਇਹ ਬਿਮਾਰੀ ਸਭ ਤੋਂ ਵੱਧ ਪੂਰੀ ਚਰਮ 'ਤੇ ਹੁੰਦੀ ਆ, ਪੂਰੀ ਫੁੱਲ ਬਿਮਾਰੀ ਫੈਲਦੀ ਆ। ਅਤੇ ਜੇ ਆਪਾਂ ਬਿਮਾਰੀ ਦੇ ਲੱਛਣਾਂ ਦੀ ਗੱਲ ਕਰੀਏ ਕਿ ਬਿਮਾਰੀ ਦੇ ਵਿੱਚ ਲੱਛਣ ਕੀ ਕੀ ਆਉਂਦੇ, ਜਿਵੇਂ ਆਪਾਂ ਪਹਿਲਾਂ ਹੀ ਡਿਸਕਸ ਕਰ ਚੁੱਕੇ ਹਾਂ, ਅਬੋਰਸ਼ਨ ਹੁੰਦੀ ਆ। ਅਬੋਰਸ਼ਨ ਮੀਨਸ ਅਖੀਰਲੇ 3 ਮਹੀਨਿਆਂ ਦੇ ਵਿੱਚ ਗੱਭਣ ਪਸ਼ੂ ਦੇ ਬੱਚਾ ਸੱਟ ਦਿੰਦੀ ਆ। ਅਤੇ ਕਈ ਫਾਰਮਾਂ ਦੇ ਵਿੱਚ ਜਦੋਂ ਪਹਿਲੀ ਵਾਰੀ ਬਿਮਾਰੀ ਆਉਂਦੀ ਹੈ ਨਾ, ਇਹ ਪਹਿਲਾਂ ਪਤਾ ਨਹੀਂ ਹੁੰਦਾ, ਅਬੋਰਸ਼ਨ ਸਟੋਰਮ, ਸਟੋਰਮ ਹੁੰਦਾ ਮਤਲਬ ਤੂਫਾਨ, ਵੀ ਬਹੁਤ ਹੀ ਜ਼ਿਆਦਾ ਮਾਸ ਅਬੋਰਸ਼ਨਸ ਹੋ ਜਾਂਦੀਆਂ ਕਿ ਬਹੁਤ ਜ਼ਿਆਦਾ ਪਸ਼ੂ ਅਬੋਰਟ ਕਰ ਜਾਂਦੇ ਆ ਇਸ ਕੇਸ ਦੇ ਵਿੱਚ। ਅਤੇ ROP ਮਤਲਬ ਰਿਟੈਂਸ਼ਨ ਆਫ ਪਲੇਸੈਂਟਾ, ਅਤੇ ਜੇਰ ਦਾ ਅਟਕ ਜਾਣਾ, ਪਸ਼ੂ ਦੇ ਵਿੱਚ ਜੇਰ ਨਹੀਂ ਪੈਂਦੀ। ਨੋਰਮਲ ਜੇਰ ਆਪਾਂ ਦੇਖਦੇ ਹਾਂ 8 ਤੋਂ 10 ਘੰਟੇ ਦੇ ਵਿੱਚ ਵਿੱਚ ਜੇਰ ਪੈ ਜਾਂਦੀ ਹੁੰਦੀ ਆ, ਪਰ ਇਸ ਕੇਸ ਦੇ ਵਿੱਚ 24 ਘੰਟੇ, 36 ਘੰਟੇ ਜੇਰ ਹੀ ਨਹੀਂ ਪੈਂਦੀ ਗੀ।
ਸੋ ਇਹ ਵੀ ਇੱਕ ਇਹ ਵੀ ਹੈ। ਅਗਲਾ ਮੈਟਰਾਈਟਿਸ, ਬੱਚੇਦਾਨੀ ਦੀ ਸੋਜ, ਅੰਦਰੂਨੀ ਸੋਜ ਹੋ ਜਾਂਦੀ ਆ। ਸੋਜ ਹੋਣ ਦਾ ਜਦੋਂ ਕਈ ਵਾਰੀ ਜਦੋਂ ਸਹੀ ਟਾਈਮ 'ਤੇ ਸਹੀ ਇਲਾਜ ਨਹੀਂ ਸਹੀ ਹੁੰਦਾ, ਤਾਂ ਉਦੋਂ ਪਸ਼ੂ ਦੇ ਅੰਦਰ ਸੈਪਟੀਸੀਮੀਆ, ਜ਼ਹਿਰਵਾ ਇਨਫੈਕਸ਼ਨ, ਸੈਪਸਿਸ ਹੋ ਜਾਂਦੀ ਆ। ਕਾਫੀ ਜਦੋਂ ਬਹੁਤ ਜ਼ਿਆਦਾ ਸੀਰੀਅਸ ਕੰਡੀਸ਼ਨ ਦੇ ਵਿੱਚ ਤਾਂ ਪਸ਼ੂ ਦੀ ਡੈਥ ਵੀ ਹੋ ਜਾਂਦੀ ਆ, ਪਰ ਬਹੁਤ ਘੱਟ ਆ। ਪਰ ਸੀਰੀਅਸ ਜੇ ਸੈਪਟੀਸੀਮੀਆ ਹੋ ਗਿਆ, ਪ੍ਰੋਪਰ ਟਰੀਟਮੈਂਟ ਨਾ ਹੋਇਆ, ਤਾਂ ਫਿਰ ਫੈਟੈਲਿਟੀ ਹੈਗੀ ਹੈ ਇਹਦੀ। ਅਤੇ ਦੂਸਰੀ ਗੱਲ, ਉਹਦੇ ਜੋੜ ਸੁੱਜ ਜਾਂਦੇ, ਨੀ ਹਾਈਗਰੋਮਾ, ਜੋੜਾਂ ਵਿੱਚ ਪਾਣੀ ਭਰ ਜਾਂਦਾ ਵਾ ਇਸ ਬਿਮਾਰੀ ਦੇ ਵਿੱਚ। ਅਤੇ ਜੇ ਆਪਾਂ ਗੱਲ ਕਰੀਏ ਬਲਦਾਂ ਦੀ ਜਾਂ ਸਾਹਣ ਜਿਹੜੇ ਆਪਾਂ, ਜੇ ਉਹਨਾਂ ਬਿਮਾਰੀ ਆਉਂਦੀ ਆ, ਉਹਨਾਂ ਵਿੱਚ ਜਿਹੜੇ ਟੈਸਟੀਕਲਸ ਹੁੰਦੇ ਆ, ਟੈਸਟੀਕਲਸ ਦੀ ਸਵੈਲਿੰਗ ਹੋ ਜਾਂਦੀ ਆ, ਜੋ ਔਰਕਾਈਟਿਸ, ਜਿਹਨੂੰ ਔਰਕਾਈਟਿਸ ਕਹਿ ਦਿੰਦੇ ਆ, ਟੈਸਟੀਕਲਸ ਦੀ ਸਵੈਲਿੰਗ ਹੋ ਜਾਂਦੀ ਆ। ਇਹ ਬਹੁਤ ਹੀ ਜ਼ਿਆਦਾ ਲੱਛਣ ਇਹ ਪਾਇਆ ਜਾਂਦਾ। ਇਹ ਤੋਂ ਕਲੀਅਰ ਕੱਟ ਇੰਡੀਕੇਸ਼ਨ ਹੋ ਜਾਂਦੀ ਆ ਕਿ ਇਹ ਵਾਕਈ ਉਹੀ ਬਿਮਾਰੀ ਹੈ। ਅਤੇ ਜਦੋਂ ਕਿ ਜੋੜਾਂ ਵਿੱਚ ਪਾਣੀ ਭਰ ਜਾਂਦਾ ਹੈ, ਜਿਹੜਾ ਪਸ਼ੂ ਤੋਂ ਤੁਰਿਆ ਨਹੀਂ ਜਾਂਦਾ, ਤਾਂ ਉਹਦੇ ਕਰਕੇ ਲੰਗੜਾਪਣ ਦੀ ਸਮੱਸਿਆ ਆਉਂਦੀ ਆ। ਕਈ ਵਾਰੀ ਇਹ ਬਿਮਾਰੀ ਨਾ ਵਹਿੜਾਂ ਅਤੇ ਝੋਟੀਆਂ ਵਿੱਚ ਵੀ ਬਿਮਾਰੀ ਪਾਈ ਜਾਂਦੀ ਹੈ, ਪਰ ਉਹ ਆਪਦੇ ਬੈਕਟੀਰੀਆ ਪ੍ਰੋਪਰ ਆਪਾਂ ਨੂੰ ਸ਼ੋਅ ਨਹੀਂ ਕਰਦਾ ਗਾ ਕਿ ਬਿਮਾਰੀ ਹੈਗੀ ਹੈ। ਸੋ ਉਹ ਸਿਰਫ ਆਪਾਂ ਟੈਸਟ ਕਰਕੇ ਕਰ ਸਕਦੇ ਹਾਂ। ਅਤੇ ਮੰਨ ਲਓ ਕਿ ਵਹਿੜੀ ਜਾਂ ਝੋਟੀ ਹੈਗੀ ਹੈ ਕੋਈ, ਜਿਵੇਂ ਮੈਂ ਇੱਥੇ ਲਿਖਿਆ ਹੋਇਆ, ਵਹਿੜੀ ਜਾਂ ਝੋਟੀ ਹੈਗੀ ਆ, ਉਹ ਮੰਨ ਲਓ ਬਣ ਗਈ, ਬਣਨ ਤੋਂ ਬਾਅਦ ਉਹ ਸੂਗੀ, ਸੂਣ ਤੋਂ ਬਾਅਦ ਆਪਦਾ ਬੈਕਟੀਰੀਆ ਸ਼ੈਡਿੰਗ ਕਰਦੀ ਆ, ਕਿ ਬੈਕਟੀਰੀਆ ਖਿਲਾਰਦੀ ਆ ਸਾਰੇ ਵਾਤਾਵਰਨ ਦੇ ਵਿੱਚ। ਜਦੋਂ ਨਹੀਂ ਸੂਣ ਵਾਲੀ ਹੁੰਦੀ, ਉਦੋਂ ਕੁਛ ਨਹੀਂ ਹੁੰਦਾ, ਕੁਛ ਨਹੀਂ ਕਹਿੰਦੀ ਇਹ ਬਿਮਾਰੀ, ਬਿਲਕੁਲ ਨਹੀਂ ਫੈਲਦੀ ਗੀ। ਸੂਣ ਟਾਈਮ ਹੀ ਸਭ ਤੋਂ ਵੱਧ ਬਿਮਾਰੀ ਇਹ ਫੈਲਦੀ ਆ। ਜੇ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਹੀ ਗੱਲ ਕੀ, ਇਹ ਬਿਮਾਰੀ ਜ਼ੂਨੋਟਿਕ ਡਿਜ਼ੀਜ਼ ਹੈ। ਇਹ ਪਸ਼ੂਆਂ ਤੋਂ ਇਨਸਾਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਫੈਲਦੀ ਆ। ਤਾਂ ਜਿਹੜੇ ਵੀ ਫਾਰਮਾਂ ਦੇ ਵਿੱਚ ਲੇਬਰ ਹੁੰਦੀ ਆ, ਜਿਹੜੇ ਫਾਰਮਰ ਵਿੱਚ ਰਹਿੰਦੇ ਆ, ਹੈ ਨਾ, ਜਾਂ ਕੋਈ ਵੈਟਸ ਹੈਗੇ ਆ, ਜੋ ਵੀ ਪਸ਼ੂਆਂ ਦੇ ਨਾਲ ਜ਼ਿਆਦਾ ਟਰੀਟਮੈਂਟ ਵੱਲ ਜਾਂਦੇ ਆ, ਜਾਂ ਗੋਹਾ ਕੂੜਾ, ਜਿਹੜੇ ਵੀ ਫਾਰਮਰ ਨਾਲ ਜਿਹੜੇ ਲੇਬਰ ਹੁੰਦੀ, ਉਹਨਾਂ ਦੇ ਵਿੱਚ ਵੀ ਬਿਮਾਰੀ ਬਹੁਤ ਪਾਈ ਜਾਂਦੀ ਹੈ। ਉਹ 'ਚ ਕੀ ਅੰਡੂਲੈਂਟ ਫੀਵਰ। ਅੰਡੂਲੈਂਟ ਫੀਵਰ ਮਤਲਬ ਬੁਖਾਰ ਚੜ੍ਹ ਗਿਆ, ਉਤਰ ਗਿਆ, ਸਵੇਰੇ ਹੁੰਦਾ ਸ਼ਾਮ ਨੂੰ ਹੁੰਦਾ ਨਹੀਂ ਗਾ, ਸ਼ਾਮ ਨੂੰ ਹੁੰਦਾ ਸਵੇਰੇ ਨਹੀਂ ਹੁੰਦਾ। ਇਹਨੂੰ ਅੰਡੂਲੈਂਟ ਫੀਵਰ, ਬੁਖਾਰ ਚੜ੍ਹਦਾ ਉਤਰਦਾ ਰਹਿੰਦਾ ਵਾ। ਅਤੇ ਸਵੈਟਿੰਗ, ਪਸੀਨਾ ਆਉਂਦਾ ਰਹਿੰਦਾ ਵਾ, ਹੈਡੇਕ, ਸਿਰ ਦੁਖਦਾ ਰਹਿੰਦਾ ਵਾ। ਪਰ ਇਹ ਲੱਛਣ ਆਉਂਦੇ ਆ, ਮੇਨ ਇਹ ਲੱਛਣ ਆਉਂਦੇ ਆ, ਹੋਰ ਲੱਛਣ ਵੀ ਆਉਂਦੇ, ਬੁਖਾਰ ਨਹੀਂ ਟੁੱਟਦਾ। ਅਤੇ ਪਰ ਜਦੋਂ ਇਹ ਬਿਮਾਰੀ ਜ਼ਿਆਦਾ ਕਰੋਨਿਕ ਕੇਸਾਂ ਦੇ ਵਿੱਚ, ਕਰੋਨਿਕ ਮਤਲਬ ਜਦੋਂ ਬਿਮਾਰੀ ਬਹੁਤ ਪੁਰਾਣੀ ਹੋ ਗਈ ਹੁੰਦੀ ਹੈ, ਤਾਂ ਉਦੋਂ ਇਹਦੇ ਆਪਾਂ ਨੂੰ ਲੱਛਣ ਦਿਲ ਅਤੇ ਦਿਮਾਗ ਨੂੰ ਸ਼ੋਅ ਹੁੰਦੇ ਆ।
ਅਤੇ ਜੇ ਆਪਾਂ ਹੁਣ ਕਹੀਏ ਕਿ ਸਾਡੇ ਹੁਣ ਫਾਰਮ 'ਤੇ ਬਿਮਾਰੀ ਆ ਗਈ ਆ, ਕਈ ਫਾਰਮਾਂ 'ਤੇ ਨਹੀਂ ਹੈਗੀ, ਜਿਹੜੇ ਮੇਰੇ ਵਿਊਅਰਸ ਦੇਖ ਰਹੇ ਆ, ਉਹ ਕਹਿਣਗੇ ਵੀ ਮੇਰੇ ਫਾਰਮ 'ਤੇ ਬਿਮਾਰੀ ਹੈਗੀ ਆ ਕਿ ਨਹੀਂ ਹੈਗੀ, ਹੁਣ ਮੈਨੂੰ ਕਿਵੇਂ ਪਤਾ ਲੱਗੂਗਾ? ਉਹਦੇ ਲਈ ਤੁਹਾਨੂੰ ਸਿੰਪਲ ਜਿਹਾ ਟੈਸਟ ਹੁੰਦਾ ਵਾ। ਇਹ ਟੈਸਟ ਤੁਸੀਂ ਕਰਾਇਓ ਆਪਣੇ ਆਪਦੇ ਜ਼ਿਲ੍ਹੇ ਦੀ ਵੈਟਨਰੀ ਪੋਲੀਕਲੀਨਿਕ ਦੇ ਵਿੱਚ ਤੁਸੀਂ ਜਾ ਸਕਦੇ ਹੋ। ਉੱਥੇ ਜਾ ਕੇ ਆਪਦਾ ਸੈਂਪਲ ਬਲੱਡ, ਆਪਦੇ ਜੋ ਵੀ ਤੁਹਾਡੇ ਘਰੇ ਡਾਕਟਰ ਆਉਂਦੇ ਆ, ਹੈ ਨਾ, ਉਹਨਾਂ ਤੋਂ ਸੈਂਪਲ 5 ml ਦੇ ਆਉਂਦੀ ਹੈ ਸੀਰਮ ਟਿਊਬ, ਉਹਦੇ ਵਿੱਚ ਸੈਂਪਲ ਕੱਢ ਕੇ ਸੈਂਪਲ ਤੁਸੀਂ ਠੰਡਾ ਕਰਕੇ ਲੈ ਕੇ ਜਾਣਾ, ਐਵੇਂ ਨਹੀਂ ਲੈ ਜਾਣਾ ਹੈ, ਤਾਂ ਉਦੋਂ ਸੈਂਪਲ ਖਰਾਬ ਹੋ ਜਾਂਦਾ। ਨਹੀਂ ਤਾਂ ਉਹਨੂੰ ਠੰਡੀ ਜਗ੍ਹਾ ਰੱਖ ਕੇ, ਇੱਕ ਜਗ੍ਹਾ ਟਿਕਾ ਕੇ ਜਾਂ ਸੈਂਪਲ ਕਢਾ ਕੇ ਨਾਲ ਦੀ ਨਾਲ ਕਿਸੇ ਵੀ ਨੇੜੇ ਦੀ ਲੈਬੋਰਟਰੀ 'ਤੇ ਜਾ ਕੇ ਤੁਸੀਂ ਸੀਰਮ ਕਢਾ ਲਓ ਅਤੇ ਉੱਥੇ ਲੈ ਆਓ ਪੋਲੀਕਲੀਨਿਕ ਦੇ ਵਿੱਚ, ਤਾਂ ਉੱਥੇ ਟੈਸਟ ਤੁਹਾਡਾ ਬਹੁਤ ਹੀ ਬਹੁਤ ਹੀ ਸਸਤਾ। ਟੈਸਟ ਤਾਂ ਹੋਰ ਵੀ ਬਹੁਤ ਹੈਗੇ ਆ, ਸਟੈਟ ਟੈਸਟ ਹੈਗਾ ਹੈ ਨਾ, ਮਿਲਕ ਰਿੰਗ ਟੈਸਟ ਹੈਗਾ, ਕਾਫੀ ਟੈਸਟ ਹੈਗੇ ਆ, ਪਰ ਤੁਸੀਂ ਇਹ ਕਰਾ ਸਕਦੇ ਹੋ ਅਤੇ ਬਹੁਤ ਸਸਤਾ, ਸੌਖਾ ਅਤੇ ਕਲੀਅਰ ਕੱਟ ਪਤਾ ਲੱਗ ਜਾਂਦਾ ਕਿ ਬਾਕੀ ਬਿਮਾਰੀ ਹੈਗੀ ਕਿ ਨਹੀਂ ਹੈਗੀ। ਅਤੇ ਜੇ ਆਪਾਂ ਗੱਲ ਕਰੀਏ ਟਰੀਟਮੈਂਟ ਦੀ, ਟਰੀਟਮੈਂਟ ਇਹਦਾ ਨਹੀਂ ਹੈਗਾ, ਕੋਈ ਟਰੀਟਮੈਂਟ ਨਹੀਂ ਹੈਗਾ ਬਿਮਾਰੀ ਦਾ। ਜੇ ਇੱਕ ਵਾਰੀ ਕਿਸੇ ਫਾਰਮ ਦੇ ਵਿੱਚ ਆ ਗਈ ਤਾਂ ਐਨੀਮਲ ਨੂੰ ਤੁਹਾਨੂੰ ਸੈਗਰੀਗੇਟ ਕਰਨਾ ਪੈਣਾ, ਕੱਲ੍ਹ ਕਰਨਾ ਪੈਣਾ ਜਾਂ ਆਪਦੇ ਫਾਰਮ ਨੂੰ ਨਵੇਂ ਸਿਰੇ ਤੋਂ ਕਰਨਾ ਪਏਗਾ। ਜੇ ਬਹੁਤ ਹੀ ਜ਼ਿਆਦਾ ਭਿਆਨਕ ਬਿਮਾਰੀ ਹੈ, ਇਹ ਫਾਰਮ ਦੇ ਵਿੱਚੋਂ ਨਹੀਂ ਨਿਕਲ ਸਕਦੀ। ਅਤੇ ਤੁਸੀਂ ਇੱਕ ਕਰ ਸਕਦੇ ਹੋ ਵੀ ਮੰਨ ਲਓ ਤੁਹਾਡੇ ਫਾਰਮ 'ਤੇ ਗਾਂ ਹੀ ਪੋਜ਼ੀਟਿਵ ਆ ਗਈ, ਉਹ ਸੂ ਪਈ ਹੈ, ਤੁਹਾਨੂੰ ਤਾਂ ਚਲੋ ਪਤਾ ਨਹੀਂ ਗਾ, ਜੇ ਪਤਾ ਲੱਗ ਜਾਵੇ ਤਾਂ 2% ਫੋਰਮਲਿਨ ਦਾ ਤੁਸੀਂ ਘੋਲ ਬਣਾਉਣਾ ਅਤੇ ਉਹ ਆਲੇ ਦੁਆਲੇ ਸਫਾਈ ਸਪਰੇਅ ਕਰ ਦੇਣੀ ਹੈ ਤੁਸੀਂ। ਅਤੇ ਇਸ ਚੀਜ਼ ਦੀ ਜਿੱਥੇ ਜਿੱਥੇ ਪਸ਼ੂ ਬੈਠਾ ਵਾ, ਨਾਲੇ ਡਿਸਇਨਫੈਕਟੈਂਟ ਹੈਗਾ ਇਹ, ਆਲੇ ਦੁਆਲੇ ਤੁਸੀਂ ਸਪਰੇਅ ਕਰ ਸਕਦੇ ਹੋ ਇਹਦੇ ਘੋਲ ਬਣਾ ਕੇ। ਅਤੇ ਜਿੱਥੇ ਜੇਰ ਪਈ ਹੈ, ਜਿੱਥੇ ਪਸ਼ੂ ਦੱਬਿਆ, ਜਿੱਥੇ ਬੱਚਾ ਫੀਟਸ ਜਿਹੜਾ ਅਬੋਰਟ ਹੋਇਆ ਵਾ, ਉਹ ਤੁਸੀਂ ਘੋਲ ਬਣਾ ਸਕਦੇ ਹੋ। ਸੋ ਇੰਨਾ ਕੁ ਮੈਂ ਬਿਮਾਰੀ ਬਾਰੇ ਮੈਂ ਦੱਸਣਾ ਚਾਹੂੰਗਾ। ਉਮੀਦ ਕਰਦਾ ਤੁਹਾਨੂੰ ਵੈਸੇ ਪਤਾ ਲੱਗ ਹੀ ਗਿਆ। ਮੈਂ ਆਪਦੇ ਵੱਲੋਂ ਸਭ ਕੁਝ ਤੁਹਾਡੇ ਲਈ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਜੇ ਤੁਹਾਨੂੰ ਕੁਝ ਵੀ ਨਾ ਪਤਾ ਲੱਗਿਆ ਤਾਂ ਮੈਨੂੰ ਕਮੈਂਟ ਕਰ ਸਕਦੇ ਹੋ। ਅਤੇ ਹੋਰ ਜੇ ਤੁਸੀਂ ਪਸੰਦ ਦੀ ਕੋਈ ਚਾਹੁੰਦੇ ਹੋ ਕਿ ਸਾਨੂੰ ਇਸ ਟੋਪਿਕ ਬਾਰੇ ਵੱਧ ਦੱਸਿਆ ਜਾਵੇ, ਤਾਂ ਉਹਦਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।